ਇਹ ਕੋਈ ਜਥੇਬੰਦੀ ਵਾਲੇ ਨਹੀਂ ਹੈਗੇ, ਇਹ ਗੈਂਗ ਹੀ ਆ, ਇਹ ਗੁੰਡਾ ਗੈਂਗ ਆ ਤੇ ਇਹ ਸਾਬਤ ਕਰ ਸਕਦੇ ਹਾਂ ਅਸੀਂ। 2024 ਚ ਜੋ ਕਲਪਨਾ ਆਈ ਮੇਰੇ ਕੋਲ, ਉਹਨੇ ਮੈਨੂੰ ਦੱਸਿਆ ਮਈ ਦੇ ਵਿੱਚ ਉਹਦੀ ਹਾਲਤ ਉਹ ਸੀ, ਕਲਪਨਾ ਵੀ ਸੁਸਾਈਡ ਕਰਨ ਵਾਲੀ ਹੀ ਸੀ, ਸਮਝ ਲਓ ਉਹਦੀ ਆਹ ਹਾਲਤ ਸੀ। ਉਹਦਾ ਇਹ ਪਿੱਛਾ ਕਰ ਰਹੇ ਸੀ, ਉਹਦਾ ਇਹ ਕਮਰਾ ਲੱਭ ਰਹੇ ਸੀ, ਉਹਦਾ ਸਬੂਤ ਵੀ ਹੈਗਾ, ਉਹਦਾ ਸਬੂਤ ਵੀ ਅਸੀਂ ਪੁਲਿਸ ਨੂੰ ਦਿੱਤਾ ਜਦੋਂ ਕਲਪਨਾ ਦਾ ਮਾਮਲਾ ਪੁਲਿਸ ਲੈ ਕੇ ਗਏ, ਤੇ ਮੈਂ ਉਦੋਂ ਇਹਨਾਂ ਦੇ ਟਾਰਗੇਟ ਤੇ ਆ ਗਿਆ। ਉਸ ਤੋਂ ਬਾਅਦ ਅੱਜ ਦਾ ਦਿਨ ਆ, ਮੈਂ, ਮੇਰੀ ਭਾਬੀ, ਮੇਰਾ ਭਰਾ, ਸਾਡੇ ਸਾਰਿਆਂ ਤੇ ਸਾਈਬਰ ਅਟੈਕ ਹੋਏ ਆ। ਕਲਪਨਾ ਦੇ ਮਾਮਲੇ ਵਿੱਚ ਜਦੋਂ ਪੇਸ਼ੀ ਪਈ ਸੀ ਥਾਣੇ, ਤਾਂ ਉਦੋਂ ਦਿਲਜੋਤ ਇਹਨਾਂ ਦੇ ਨਾਲ ਆਈ ਸੀ, ਕਲਪਨਾ ਦੇ ਵਿਰੋਧ ਵਿੱਚ ਆਈ ਸੀ ਜਿਵੇਂ ਉਹਨਾਂ ਦੇ ਨਾਲ, ਤੇ ਉਹਨੇ ਆ ਕੇ ਸਾਈਨ ਵੀ ਕੀਤੇ ਸੀ ਉੱਥੇ ਉਹਦੇ ਵਿੱਚ। ਤੇ ਉਦੋਂ ਜਿਹੜੀ ਆਈਓ ਸੀਗੀ, ਆਈਓ ਨੇ ਦਿਲਜੋਤ ਨੂੰ ਕਿਹਾ ਸੀ ਵੀ ਤੂੰ ਕੀ ਕਰਦੀ ਇਹਨਾਂ ਨਾਲ? ਦਿਲਜੋਤ ਕਹਿੰਦੀ ਜੀ ਮੈਂ ਜਥੇਬੰਦੀ 'ਚ ਕੰਮ ਕਰਦੀ ਹਾਂ। ਆਈਓ ਨੇ ਉਦੋਂ ਕਲਪਨਾ ਨੂੰ ਇਹ ਕਿਹਾ ਸੀ, ਕਹਿੰਦੇ ਦੇਖ ਲਾ ਵੀ ਤੇਰੇ ਵਾਂਗੂ ਇਹ ਵੀ ਆਈ ਸੀ ਤੇ ਅੱਜ ਇਹਨਾਂ ਦੇ ਖਿਲਾਫ ਦਰਖਾਸਤ ਲੈ ਕੇ ਆਈ ਆ, ਵੀ ਕੱਲ੍ਹ ਨੂੰ ਤੂੰ ਨਾ ਆ ਜੀਂ। ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਇਹ ਦਿਨ ਮੈਨੂੰ ਦੇਖਣਾ ਪਊਗਾ। 2023 ਦੇ ਵਿੱਚ ਫਿਰ ਮੇਰੀ ਕੁਝ ਵਿਦਿਆਰਥੀ ਵੀ ਸੀਗੀਆਂ, ਇਹਨਾਂ ਨਾਲ ਕੰਮ ਕਰਦੀਆਂ ਸੀ, ਉਹ ਕੁੜੀਆਂ ਮੇਰੇ ਕੋਲ ਆਈਆਂ 2023 ਚ ਅਕਤੂਬਰ ਚ, ਤੇ ਉਹਨਾਂ ਨੇ ਮੈਨੂੰ ਸਾਰਾ ਕੁਝ ਦੱਸਿਆ ਵੀ ਅੰਦਰ ਖਾਤੇ ਆਹ ਕੁਝ ਚੱਲਦਾ ਆ, ਇਸ ਤਰ੍ਹਾਂ ਇਹ ਅਯਾਸ਼ੀ ਕਰਦੇ ਨੇ, ਇਸ ਤਰ੍ਹਾਂ ਸ਼ਰਾਬਾਂ ਪੀਂਦੇ ਨੇ, ਕੁੜੀਆਂ ਨੂੰ ਕਿਵੇਂ ਇਹ ਜਿਵੇਂ ਸਿਗਰਟ ਲਈ ਆ ਉਹਦੇ ਲਈ ਵੀ ਪ੍ਰਮੋਟ ਕਰਦੇ ਨੇ ਵੀ ਜੇ ਕੁੜੀ ਮੁੰਡਿਆਂ ਦਾ ਮੁਕਾਬਲਾ ਨਹੀਂ ਕਰੂਗੀ, ਜੇ ਮੁੰਡਿਆਂ ਦੇ ਬਰਾਬਰ ਨਹੀਂ ਹੋਊਗੀ, ਫਿਰ ਉਹ ਸਮਾਜ ਕਿਵੇਂ ਬਦਲੂਗੀ। ਫਿਰ ਮੈਨੂੰ ਐਂ ਲੱਗਿਆ, ਮੈਂ ਕਿਹਾ ਵੀ ਇਨਕਲਾਬ ਦੇ ਨਾਂ 'ਤੇ ਕੁਝ ਹੋਰ ਆ, ਵੀ ਇਹ ਉਹ ਜਥੇਬੰਦੀਆਂ ਨਹੀਂ ਹੈਗੀਆਂ, ਜਿਵੇਂ ਇਹ ਉਹ ਕਾਮਰੇਡ ਨਹੀਂ ਹੈਗੇ ਜਿਨ੍ਹਾਂ ਬਾਰੇ ਅਸੀਂ ਜਾਣਦੇ ਹਾਂ। ਜਿਵੇਂ ਇਹ ਮੰਨ ਲਓ ਕੋਈ ਨੌਜਵਾਨ ਆ ਹੁਣ ਆਇਆ ਇਹਨਾਂ 'ਚ, ਇਹ ਪਹਿਲਾਂ ਤਾਂ ਉਹਦਾ ਦੇਖ ਲੈਂਦੇ ਨੇ ਵੀ ਉਹਦੇ ਪਿੱਛੇ ਕੀ ਕੀ ਆ, ਉਹਦੀ ਪ੍ਰਾਪਰਟੀ ਕੀ ਆ, ਫਿਰ ਉਹਦਾ ਪੁਸ਼ਤੈਨੀ ਸੰਪਤੀ ਕੀ ਆ, ਉਹਦੇ 'ਚ ਹਿੱਸਾ ਕੀ ਬਣਦਾ। ਇਹ ਉਹਦੇ ਲਈ ਵੀ ਉਕਸਾਉਂਦੇ ਨੇ ਵੀ ਉਹ ਤੁਸੀਂ ਵੇਚ-ਬੂਚ ਕੇ ਆਓ। ਘਰਦਿਆਂ ਨੂੰ ਇਹ ਕੀ ਕਰਦੇ ਨੇ, ਮਾਂ-ਬਾਪ ਨੂੰ ਇਹ ਕਹਿੰਦੇ ਨੇ ਵੀ ਇਹ ਤਾਂ ਜਿਹੜਾ ਪ੍ਰਾਪਰਟੀ ਤੇ ਬੈਠੇ ਹੋਏ ਨਾਗ ਨੇ, ਜਿਵੇਂ ਇਹ ਉਹਦੇ ਸੁਖਵਿੰਦਰ ਦੀ ਭਾਸ਼ਾ ਹੈ। ਕੁੜੀਆਂ ਨੂੰ ਕੀ ਕਹਿੰਦੇ ਨੇ ਇਹ? ਅੱਛਾ, ਇਹ ਡਾਇਲੋਗ ਮੁੰਡਿਆਂ ਲਈ ਨਹੀਂ ਹੁੰਦਾ, ਇਹ ਕੁੜੀਆਂ ਲਈ ਹੁੰਦਾ ਵੀ ਜੇ ਤੁਸੀਂ ਇਨਕਲਾਬ ਕਰਨ ਲਈ ਆਉਣਾ ਤਾਂ ਪਿਛਲੇ ਪੁੱਲ ਸਾਰੇ ਉਡਾ ਕੇ ਆਓ। ਉਹ ਕਹਿੰਦੇ ਮੁੰਡਾ ਭਾਵੇਂ ਆਪਣੇ ਘਰੋਂ ਰਹਿ ਕੇ ਕੰਮ ਕਰ ਲਵੇ, ਪਰ ਕੁੜੀ ਨੂੰ ਤਾਂ ਘਰ ਛੱਡ ਕੇ ਆਉਣਾ ਚਾਹੀਦਾ। ਇਹ ਕਹਿੰਦੇ ਵੀ ਮਤਲਬ ਪਿਛਲੇ ਪੁੱਲ ਉਡਾ ਕੇ ਆਓ, ਮਤਲਬ ਵਾਪਸੀ ਦਾ ਕੋਈ ਰਸਤਾ ਨਾ ਹੋਵੇ ਤੁਹਾਡੇ ਕੋਲ, ਵਾਪਸੀ ਦਾ ਰਸਤਾ ਖਤਮ ਕਰਕੇ ਆਓ। ਜਦੋਂ ਮੈਂ ਅਧਿਆਪਕ ਬਣ ਗਿਆ, ਮੈਂ ਪੜ੍ਹਾਉਣ ਲੱਗ ਗਿਆ, ਫਿਰ ਮੈਂ ਇਹਨਾਂ ਨੂੰ ਲਗਾਤਾਰ ਫੰਡ ਦਿੰਦਾ ਰਿਹਾ, ਇਹਨਾਂ ਦੇ ਦਫ਼ਤਰਾਂ ਦੇ ਰੈਂਟ ਦਿੰਦਾ ਰਿਹਾ, ਜਿਵੇਂ ਸਿਲੰਡਰ ਭਰਾ ਦਿਓ, ਕੁਛ ਕਰਾ ਦਿਓ, ਜਾਂ ਊਂ ਮੈਂ ਕਾਫੀ ਜਿਹੜਾ ਵੀ ਆਪਣੀ ਕਮਾਈ ਦਾ ਇੱਕ ਹਿੱਸਾ ਇਹਨਾਂ ਨੂੰ ਲਗਾਤਾਰ ਦਿੰਦਾ ਰਿਹਾ, ਕਈ ਸਾਲਾਂ ਤੱਕ ਦਿੰਦਾ ਰਿਹਾ।
ਅਸਲ ਪਛਤਾਵਾ ਕਿਸ ਗੱਲ ਦਾ ਜ਼ਿੰਦਗੀ?
16 ਵਿੱਚ ਜੋ ਨਵਕਰਨ ਦੀ ਜਿਹੜੀ ਸੁਸਾਈਡ, ਜਿਹੜੀ ਕਥਿਤ ਸੁਸਾਈਡ ਹੀ ਕਹੂੰਗਾ ਮੈਂ, ਉਹ ਜੋ ਹੋਈ ਤਾਂ ਉਦੋਂ ਮੈਂ ਕਾਫੀ ਅੰਦਰੋਂ ਹਿੱਲਿਆ ਤੇ ਮੇਰੇ ਅੰਦਰ ਕੁਛ ਜਿਵੇਂ ਸਵਾਲ ਪਹਿਲੀ ਵਾਰੀ ਪੈਦਾ ਹੋਏ ਸੀ। ਫਿਰ ਇਹਨਾਂ ਨੇ ਮੈਨੂੰ ਇੱਕਦਮ ਕਹਿ ਤਾ ਵੀ ਤੈਨੂੰ ਇੱਥੇ ਆਉਣ ਦੀ ਲੋੜ ਨਹੀਂ, ਵੀ ਤੂੰ ਆਪਣਾ ਕੰਮ ਕਰ ਤੇ ਫੰਡ ਦਿਆ ਕਰ ਸਾਨੂੰ ਬਸ। ਮੈਨੂੰ ਇਹਨਾਂ ਨੇ ਉੱਥੋਂ ਵੱਖਰਾ ਕਰਤਾ। ਨਵਕਰਨ ਦੀ ਜਦੋਂ ਮੌਤ ਹੋਈ ਆ, ਉਹਦੇ ਸੰਸਕਾਰ ਤੋਂ ਵੀ ਬਾਅਦ ਮਤਲਬ ਮੈਨੂੰ ਉਦੋਂ ਪਤਾ ਲੱਗਿਆ, ਜਦ ਕਿ ਉਹਦੀ ਮੌਤ ਮੇਰੇ ਘਰ ਤੋਂ ਜਿਵੇਂ 2 ਕਿਲੋਮੀਟਰ ਦੂਰ ਹੀ ਉਹ ਕਮਰਾ ਸੀਗਾ ਜਿੱਥੇ ਮਤਲਬ ਉਹਦੀ ਲਾਸ਼ ਮਿਲੀ ਸੀ।
ਤੁਹਾਨੂੰ ਨਹੀਂ ਦੱਸਿਆ ਗਿਆ।
ਮੈਨੂੰ ਨਹੀਂ ਦੱਸਿਆ ਇਹਨਾਂ ਨੇ।
ਮਤਲਬ ਪੁਲਿਸ ਨੂੰ ਐ ਮੈਨੇਜ ਕਰਦੇ ਨੇ ਵੀ ਪੁਲਿਸ ਉਹੀ ਲਿਖਦੀ ਆ ਜੋ ਇਹ ਕਹਿੰਦੇ ਨੇ। ਨਵਕਰਨ ਦਾ ਮਾਮਲਾ ਇਹਨਾਂ ਨੇ ਖਤਮ ਕਰ ਲਿਆ ਇੱਦਾਂ ਹੀ, ਕਲਪਨਾ ਦੇ ਮਾਮਲੇ 'ਚ ਰਿਪੋਰਟ ਬਣਾ ਕੇ ਉਹਨੂੰ ਠੰਡਾ ਕਰਤਾ। ਜਿਹੜੀ ਇਨਕਲਾਬੀ ਜਥੇਬੰਦੀਆਂ ਦੇ ਲੀਡਰ ਨੇ, ਜਿਹੜੇ ਕਿਸਾਨ ਜਥੇਬੰਦੀਆਂ ਨੇ, ਉਹਨਾਂ ਦੇ ਲੀਡਰਾਂ ਨੂੰ ਤਾਂ ਪੁਲਿਸ ਘਰੇ ਜਾ ਜਾ ਚੱਕਦੀ ਆ, ਤੇ ਉਹਨਾਂ ਤੇ ਕੋਈ ਕੇਸ ਨਹੀਂ ਵੀ ਹੁੰਦਾ ਤਾਂ ਵੀ ਚੱਕਦੀ ਆ। ਉਹਨਾਂ ਤੇ ਤਾਂ ਪੁਲਿਸ ਝੂਠਾ ਕੇਸ ਵੀ ਪਾਉਂਦੀ ਆ, ਪਰ ਇਹਨਾਂ ਤੋਂ ਪੁਲਿਸ ਕੋਹਾਂ ਦੂਰ ਹੁੰਦੀ ਆ ਵੀ ਇਹਨਾਂ ਤੇ ਕੇਸ ਨਾ ਪੈ ਜੇ ਕੋਈ। ਇਹਨਾਂ ਨੂੰ ਬਚਾਉਣ ਦੇ ਲਈ ਪੁਲਿਸ ਪੂਰੀ ਤਰ੍ਹਾਂ ਜਿਵੇਂ ਨਿੱਠ ਕੇ ਕੰਮ ਕਰਦੀ ਆ। ਤੇ ਉਹ ਪੁਲਿਸ ਇਹਨਾਂ ਨਾਲ ਇਸ ਤਰ੍ਹਾਂ ਕਿਉਂ ਕਰਦੀ ਹੈ ਕਿ ਇਹ ਉਸੇ ਟਾਈਮ ਯਾਨੀ ਉਸ ਥਾਣਾ ਮੁਖੀ ਨਾਲ ਕੁਝ ਇਹੋ ਜਿਹੀ ਉਹ ਕਰਦੇ ਨੇ, ਸਾਂਝ ਪੈਦਾ ਕਰਦੇ ਨੇ, ਜਾਂ ਫਿਰ ਇਹ ਵੈਸੇ ਹੀ ਮੈਨੂੰ ਐਂ ਲੱਗਦਾ ਵੀ ਸ਼ਾਇਦ ਇਹ ਸਰਕਾਰੀ ਹੀ ਬੰਦੇ ਨੇ ਜਿਹੜੇ ਬੈਠੇ ਹੀ ਜਥੇਬੰਦੀਆਂ 'ਚ ਇਸ ਲਈ ਨੇ ਤਾਂ ਕਿ ਜਥੇਬੰਦੀਆਂ ਹੀ ਬਦਨਾਮ ਹੋ ਜਾਣ। ਹੁਣ ਜਿਵੇਂ ਕਿਸਾਨ ਅੰਦੋਲਨ ਐਡਾ ਵੱਡਾ ਚੱਲਿਆ, ਉਦੋਂ ਇਹ ਜਿਹੜੇ ਬੰਦੇ ਨੇ ਆਹੀ ਸੁਖਵਿੰਦਰ ਲਖਵਿੰਦਰ, ਇਹ ਕਿਸਾਨ ਅੰਦੋਲਨ ਦੇ ਖਿਲਾਫ ਲਿਖਦੇ ਰਹੇ ਨੇ। ਇਹਨਾਂ ਦੇ ਪੇਜ ਚੈੱਕ ਕਰੋ, ਇਹਨਾਂ ਦੇ ਪਰਚੇ ਚੈੱਕ ਕਰੋ, ਇਹਨਾਂ ਦਾ ਅਖਬਾਰ ਚੈੱਕ ਕਰੋ, ਇਹ ਉਹ ਸਾਰੇ ਜਥੇਬੰਦੀਆਂ ਨੂੰ, ਕਿਸਾਨ ਅੰਦੋਲਨ ਨੂੰ ਭੰਡਦੇ ਰਹੇ ਨੇ।
ਵੀਰੇ, ਸਭ ਤੋਂ ਪਹਿਲਾਂ ਨਾਮ ਦੱਸੋ ਤੁਹਾਡਾ।
ਮੇਰਾ ਨਾਮ Varun Kumar ਹੈ ਜੀ।
ਵਰੁਣ ਵੀਰੇ, Varun Kumar ਵੀਰੇ, ਤੁਸੀਂ ਵੀ ਇਸ ਜਥੇਬੰਦੀ 'ਚ ਹੀ ਕੰਮ ਕਰਿਆ?
ਅਸਲ ਵਿੱਚ ਮੈਂ ਇਸੇ ਗਰੁੱਪ ਨਾਲ 2006 'ਚ ਜੁੜਿਆ ਸੀ, ਜਦੋਂ ਮੈਂ ਆਪ ਵਿਦਿਆਰਥੀ ਸੀ। ਹੁਣ ਮੈਂ ਅਧਿਆਪਕ ਹਾਂ, ਮੈਂ ਬੱਚਿਆਂ ਨੂੰ ਪੜ੍ਹਾਉਂਦਾ ਹਾਂ।
ਤੁਸੀਂ ਕਿੱਥੇ ਪੜ੍ਹਦੇ ਸੀ ਉਦੋਂ?
ਮਤਲਬ ਮੈਂ ਵੈਸੇ ਤਾਂ ਮੈਂ ਖਾਲਸਾ ਕਾਲਜ ਪੜ੍ਹਿਆ, GGN Khalsa college Ludhiana, ਅਤੇ ਉਸ ਤੋਂ ਬਾਅਦ ਮੈਂ ਸਰਕਾਰੀ ਕਾਲਜ ਲੁਧਿਆਣਾ ਵੀ ਪੜ੍ਹਿਆ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਉਦੋਂ ਪੜ੍ਹਦੇ ਤੁਸੀਂ ਸੰਪਰਕ 'ਚ ਆਉਂਦੇ?
ਹਾਂਜੀ, ਇਹਨਾਂ ਦੇ ਸੰਪਰਕ 'ਚ ਆਇਆ ਮੈਂ। ਇਹ ਜਿਵੇਂ ਐਵੇਂ ਲੋਕਾਂ ਨੂੰ ਪੜ੍ਹਾਉਣ ਦੇ ਲਈ ਜਿਵੇਂ ਸ਼ਹੀਦ ਭਗਤ ਸਿੰਘ ਸਟੱਡੀ ਸਰਕਲ ਬਣਾਇਆ ਸੀ ਇਹਨਾਂ ਨੇ, ਅਤੇ ਮੈਂ ਪੜ੍ਹਨ ਚਲੇ ਜਾਂਦਾ ਸੀ। ਮੈਨੂੰ ਭਗਤ ਸਿੰਘ ਦੇ ਨਾਂ 'ਤੇ ਸਭ ਤੋਂ ਪਹਿਲਾਂ ਕੋਈ ਵੀ ਨੌਜਵਾਨ ਅਟਰੈਕਟ ਹੁੰਦਾ, ਜਿਵੇਂ ਮਤਲਬ ਮੇਰੇ ਲਈ ਵੀ ਜਿਵੇਂ ਸਭ ਤੋਂ ਪਹਿਲਾ ਆਦਰਸ਼ ਜੇ ਪੰਜਾਬ ਦੇ ਵਿੱਚ ਜੰਮੇ ਕਿਸੇ ਨੂੰ ਮਿਲਦਾ ਹੈ ਤਾਂ ਉਹ ਭਗਤ ਸਿੰਘ ਮਿਲਦਾ ਹੈ। ਭਗਤ ਸਿੰਘ ਮਿਲਦਾ ਹੈ, ਸਰਾਭਾ ਮਿਲਦਾ ਹੈ, ਹੈ ਨਾ, ਊਧਮ ਸਿੰਘ ਬਾਰੇ ਪੜ੍ਹਦੇ ਹਾਂ, ਅਤੇ ਉਸੇ ਕਰਕੇ ਅਟਰੈਕਟ ਮੈਂ ਹੋਇਆ ਅਤੇ ਇਹਨਾਂ ਨਾਲ ਗਿਆ ਅਤੇ ਇਹ ਕਿਤਾਬਾਂ ਕਤੂਬਾਂ ਪੜ੍ਹਦੇ ਸੀ ਅਤੇ ਮੈਂ ਵੀ ਭਗਤ ਸਿੰਘ ਦੀਆਂ ਲਿਖਤਾਂ ਪੜ੍ਹੀਆਂ ਅਤੇ ਮੈਨੂੰ ਲੱਗਿਆ ਕਿ ਹਾਂ ਵੀ ਇਹ ਕੰਮ ਕਰਨਾ ਚਾਹੀਦਾ, ਮੈਂ ਇਹਨਾਂ ਨਾਲ ਜੁੜਿਆ। ਅਤੇ ਉਸ ਤੋਂ ਬਾਅਦ ਜਦੋਂ ਮੈਂ ਅਧਿਆਪਕ ਬਣ ਗਿਆ, ਮੈਂ ਪੜ੍ਹਾਉਣ ਲੱਗ ਗਿਆ, ਫਿਰ ਮੈਂ ਇਹਨਾਂ ਨੂੰ ਲਗਾਤਾਰ ਫੰਡ ਦਿੰਦਾ ਰਿਹਾ, ਇਹਨਾਂ ਦੇ ਦਫ਼ਤਰਾਂ ਦੇ ਰੈਂਟ ਦਿੰਦਾ ਰਿਹਾ, ਜਿਵੇਂ ਸਿਲੰਡਰ ਭਰਾ ਦਿਓ, ਕੁਛ ਕਰਾ ਦਿਓ, ਜਾਂ ਊਂ ਮੈਂ ਕਾਫੀ ਜਿਹੜਾ ਵੀ ਆਪਣੀ ਕਮਾਈ ਦਾ ਇੱਕ ਹਿੱਸਾ ਇਹਨਾਂ ਨੂੰ ਲਗਾਤਾਰ ਦਿੰਦਾ ਰਿਹਾ, ਕਈ ਸਾਲਾਂ ਤੱਕ ਦਿੰਦਾ ਰਿਹਾ। 2016 ਵਿੱਚ ਜੋ ਨਵਕਰਨ ਦੀ ਜਿਹੜੀ ਸੁਸਾਈਡ, ਜਿਹੜੀ ਕਥਿਤ ਸੁਸਾਈਡ ਹੀ ਕਹੂੰਗਾ ਮੈਂ, ਉਹ ਜੋ ਹੋਈ ਤਾਂ ਉਦੋਂ ਮੈਂ ਕਾਫੀ ਅੰਦਰੋਂ ਹਿੱਲਿਆ ਅਤੇ ਮੇਰੇ ਅੰਦਰ ਕੁਛ ਜਿਵੇਂ ਸਵਾਲ ਪਹਿਲੀ ਵਾਰੀ ਪੈਦਾ ਹੋਏ ਸੀ ਕਿ ਵੀ ਇਸ ਤਰ੍ਹਾਂ ਕਿਵੇਂ ਹੋ ਗਿਆ, ਕਿਉਂਕਿ ਮੈਂ ਜਥੇਬੰਦੀ ਦੇ ਸਰਗਰਮੀਆਂ ਵਿੱਚ ਉੱਦਾਂ ਇਹਨਾਂ ਦੀ ਮੀਟਿੰਗਾਂ ਵਿੱਚ ਨਹੀਂ ਸੀਗਾ ਉਦੋਂ। ਉਹ ਤੋਂ ਪਹਿਲਾਂ ਮੈਂ ਮੀਟਿੰਗਾਂ 'ਚ ਸੀਗਾ। ਜੇ ਨਵਕਰਨ ਦੇ ਨਾਲ ਵੀ ਜਿਹੜੀ ਉਹਦੀ ਆਲੋਚਨਾ ਜਿਸ ਤਰ੍ਹਾਂ ਦੀ ਹੁੰਦੀ ਸੀ, ਜਿਸ ਤਰ੍ਹਾਂ ਦਾ ਉਹਦਾ ਹਾਲ ਸੀਗਾ, ਉਹ ਕੁਛ ਮੈਂ ਦੇਖਿਆ ਵੀ ਸੀ ਉਦੋਂ। ਫਿਰ ਇਹਨਾਂ ਨੇ ਮੈਨੂੰ ਇੱਕਦਮ ਕਹਿ ਤਾ ਵੀ ਤੈਨੂੰ ਇੱਥੇ ਆਉਣ ਦੀ ਲੋੜ ਨਹੀਂ, ਵੀ ਤੂੰ ਆਪਣਾ ਕੰਮ ਕਰ ਅਤੇ ਫੰਡ ਦਿਆ ਕਰ ਸਾਨੂੰ ਬਸ। ਮੈਨੂੰ ਇਹਨਾਂ ਨੇ ਉਹ ਤੋਂ ਵੱਖਰਾ ਕਰਤਾ। ਨਵਕਰਨ ਦੀ ਜਦੋਂ ਮੌਤ ਹੋਈ ਆ, ਉਹਦੇ ਸੰਸਕਾਰ ਤੋਂ ਵੀ ਬਾਅਦ ਮਤਲਬ ਮੈਨੂੰ ਉਦੋਂ ਪਤਾ ਲੱਗਿਆ, ਜਦ ਕਿ ਉਹਦੀ ਮੌਤ ਮੇਰੇ ਘਰ ਤੋਂ ਜਿਵੇਂ 2 ਕਿਲੋਮੀਟਰ ਦੂਰ ਹੀ ਉਹ ਕਮਰਾ ਸੀਗਾ ਜਿੱਥੇ ਮਤਲਬ ਉਹਦੀ ਲਾਸ਼ ਮਿਲੀ ਸੀ।
ਤੁਹਾਨੂੰ ਨਹੀਂ ਦੱਸ ਦਿੱਤਾ ਗਿਆ?
ਮੈਨੂੰ ਨਹੀਂ ਦੱਸਿਆ ਇਹਨਾਂ ਨੇ। ਮੈਨੂੰ ਜਦੋਂ ਦੱਸਿਆ, ਜਿਸ ਤਰ੍ਹਾਂ ਦੱਸਿਆ, ਮੈਨੂੰ ਬੁਲਾਇਆ ਗਿਆ, ਫਿਰ ਦੱਸਿਆ ਗਿਆ, ਮੈਨੂੰ ਬੜਾ ਜਿਵੇਂ ਹੈਰਾਨੀ ਕਰਨ ਵਾਲੀ ਗੱਲ ਸੀ। ਤਾਂ ਮੇਰੇ ਅੰਦਰ ਸਵਾਲ ਉਦੋਂ ਵੀ ਸੀਗਾ, ਪਰ ਇਹ ਫਿਰ ਵੀ ਮਤਲਬ ਮੈਨੂੰ ਇਹਨਾਂ ਨੇ ਚੁੱਪ ਕਰਾਇਆ ਵੀ ਜਿਹੜੀ ਲਹਿਰ ਆ, ਵੀ ਇਨਕਲਾਬੀ ਲਹਿਰ ਵੀ ਉਹ ਬਦਨਾਮ ਹੋਊਗੀ, ਵੀ ਤੂੰ ਇਸ ਟਾਈਮ ਚੁੱਪ ਕਰ ਜਾ, ਵੀ ਇਸ ਮਸਲੇ ਨੂੰ ਆਪਾਂ ਬਾਅਦ ਵਿੱਚ ਆਪਾਂ ਅੰਦਰ ਖਾਤੇ ਆਪਾਂ ਹੱਲ ਕਰਾਂਗੇ ਤੇ ਜਿਹੜਾ ਵੀ ਦੋਸ਼ੀ ਹੋਊਗਾ ਉਹਨੂੰ ਸਜ਼ਾ ਵੀ ਦੇਵਾਂਗੇ। ਮੈਨੂੰ ਇਹਨਾਂ ਨੇ ਇਹ ਕਹਿ ਕੇ ਚੁੱਪ ਕਰਾਇਆ ਤੇ ਕੁਝ ਇੱਦਾਂ ਨੇ ਇਹਨਾਂ ਨੇ ਜਿਵੇਂ ਕਹਿੰਦਾ ਮਤਲਬ ਆਪਣੇ ਵੱਲੋਂ ਜਿਹੜਾ ਇਹਨਾਂ ਦਾ ਲੀਡਰ ਆ ਮੁੱਖ ਸੁਖਵਿੰਦਰ, ਜਿਹਨੂੰ ਹੁਣ ਮੈਂ ਸਰਗਨਾ ਹੀ ਕਹਿੰਦਾ ਵਾਂ ਕਿਉਂਕਿ ਉਹ ਗੈਂਗ ਦੇ ਤਰ੍ਹਾਂ ਆਪਰੇਟ ਕਰਦਾ, ਉਹਨੇ ਮੈਨੂੰ ਚੁੱਪ ਕਰਾ ਲਿਆ ਉਦੋਂ ਕਿ ਵੀ ਇਹਦੇ ਲਈ ਕੁਝ ਸਮਾਂ ਪੈ ਲੈਣ ਦੇ, ਵੀ ਹਲੇ ਮੀਡੀਆ ਦੇ ਵਿੱਚ ਗੱਲ ਜਾਊਗੀ ਤਾਂ ਇਹ ਗੱਲ ਉੱਠੂਗੀ, ਇਹਦੇ ਨਾਲ ਆਪਣੀ ਜਥੇਬੰਦੀ ਬਦਨਾਮ ਹੋ ਜਾਊਗੀ ਤੇ ਫਿਰ ਲੋਕ ਲਹਿਰ ਜਿਹੜੀ ਆਪਾਂ ਚੱਕ ਰਹੇ ਹਾਂ ਵੀ ਉਹ ਵੀ ਬਦਨਾਮ ਹੋਊਗੀ ਜਾਂ ਇਨਕਲਾਬੀ ਲਹਿਰ ਬਦਨਾਮ ਹੋਊਗੀ। ਤੇ ਮੈਂ ਉਦੋਂ ਸ਼ਾਂਤ ਹੋ ਗਿਆ ਤੇ ਮੈਂ ਇਹਨਾਂ ਨੂੰ ਪੈਸੇ ਦੇਣਾ ਜਾਰੀ ਰੱਖਿਆ ਉਦੋਂ ਵੀ। ਉਸ ਤੋਂ ਬਾਅਦ ਫਿਰ 2000 ਤੇ ਹਾਂਜੀ, ਤਨਖਾਹ ਨਹੀਂ, ਮੈਂ ਜਿਵੇਂ ਟਿਊਸ਼ਨਾਂ ਪੜ੍ਹਾਉਂਦਾ ਵਾਂ, ਜੋ ਵੀ ਪੈਸੇ ਮਿਲਦੇ ਸੀ, ਮਤਲਬ ਹੁਣ ਜਿਵੇਂ ਰੈਂਟ ਸੀਗਾ, ਜਿਵੇਂ ਮੰਨ ਲਓ 6000 ਰੁਪਇਆ ਰੈਂਟ ਸੀਗਾ ਉਸ ਟਾਈਮ ਉਹ ਕੋਠੀ ਦਾ, ਉਹ ਵੀ ਮੇਰੇ ਨਾਂ 'ਤੇ ਡੀਡ ਸੀ ਕਿ ਮੈਂ ਹੀ ਭਰਦਾ ਰਿਹਾ, ਉੱਦਾਂ ਫੰਡ ਦਿੰਦਾ ਰਿਹਾ ਲਗਾਤਾਰ।
ਕਿੰਨੀ ਤੁਹਾਡੀ ਤਨਖਾਹ ਸੀ ਉਸ ਵੇਲੇ? ਠੀਕ ਆ।
ਤੇ ਚਲੋ ਉਹਦਾ ਮੁੱਖ ਮਸਲਾ ਨਹੀਂ ਸੀ ਮੇਰੇ ਲਈ ਕਿ ਚਲੋ ਵੀ ਪੈਸੇ ਤਾਂ ਮੈਂ ਕਿਸੇ ਵੀ ਸੰਸਥਾ ਨੂੰ ਜਿਹੜੀ ਲੋਕ ਪੱਖੀ ਹੈ, ਲੋਕਾਂ ਲਈ ਕੰਮ ਕਰਦੇ, ਉਹਨੂੰ ਦੇ ਹੀ ਸਕਦਾ ਵਾਂ। ਉਹ ਇਹ ਮੈਂ ਕੋਈ ਇਹਦਾ ਵੀ ਕੋਈ ਦੁੱਖ ਹੋਣ ਵੀ ਨਹੀਂ ਮਨਾਉਂਦਾ ਮੈਂ ਕਿ ਮੈਂ ਆਪਣੇ ਵੱਲੋਂ ਤਾਂ ਸਹੀ ਭਾਵਨਾ ਨਾਲ ਹੀ ਦਿੱਤਾ।
ਫਿਰ ਤੁਹਾਨੂੰ ਅਸਲ ਪਛਤਾਵਾ ਕਿਸ ਗੱਲ ਦਾ ਜ਼ਿੰਦਗੀ?
ਪਛਤਾਵਾ ਜਿਵੇਂ ਮਤਲਬ ਹੁਣ 2023 ਦੇ ਵਿੱਚ ਫਿਰ ਜਿਵੇਂ ਮੇਰੀ ਕੁਝ ਵਿਦਿਆਰਥੀ ਵੀ ਸੀਗੀਆਂ, ਇਹਨਾਂ ਨਾਲ ਕੰਮ ਕਰਦੀਆਂ ਸੀ, ਉਹ ਕੁੜੀਆਂ ਮੇਰੇ ਕੋਲ ਆਈਆਂ 2023 ਚ ਅਕਤੂਬਰ 'ਚ। ਅੱਛਾ, ਤਾਂ ਮੈਂ ਇਹ ਗੱਲ ਨੂੰ ਸਾਬਤ ਵੀ ਕਰ ਸਕਦਾ ਕਿ ਮੇਰੇ ਕੋਲ ਆਈਆਂ ਸੀ, ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਸੀ, ਕਿਉਂਕਿ ਹੁਣ ਉਹ ਕਿਸੇ ਕਾਰਨ ਚੁੱਪ ਹੋ ਗਈਆਂ ਨੇ ਜਾਂ ਫਿਰ ਜਿਵੇਂ ਕਹਿੰਦਾ ਮਤਲਬ ਸਭ ਦਾ ਆਪਣਾ ਇੱਕ ਪ੍ਰੈਸ਼ਰ ਆ ਜਿਹੜਾ ਇਹ ਡਿਵੈਲਪ ਕਰਦੇ ਉਹਨਾਂ 'ਤੇ। ਤੇ ਉਹਨਾਂ ਨੇ ਮੈਨੂੰ ਸਾਰਾ ਕੁਝ ਦੱਸਿਆ ਵੀ ਅੰਦਰ ਖਾਤੇ ਆਹ ਕੁਝ ਚੱਲਦਾ ਆ, ਇਸ ਤਰ੍ਹਾਂ ਇਹ ਅਯਾਸ਼ੀ ਕਰਦੇ ਨੇ, ਇਸ ਤਰ੍ਹਾਂ ਸ਼ਰਾਬਾਂ ਪੀਂਦੇ ਨੇ, ਕੁੜੀਆਂ ਨੂੰ ਕਿਵੇਂ ਇਹ ਜਿਵੇਂ ਸਿਗਰਟ ਲਈ ਆ ਉਹਦੇ ਲਈ ਵੀ ਪ੍ਰਮੋਟ ਕਰਦੇ ਨੇ ਵੀ ਜੇ ਕੁੜੀ ਮੁੰਡਿਆਂ ਦਾ ਮੁਕਾਬਲਾ ਨਹੀਂ ਕਰੂਗੀ, ਜੇ ਮੁੰਡਿਆਂ ਦੇ ਬਰਾਬਰ ਨਹੀਂ ਹੋਊਗੀ, ਫਿਰ ਉਹ ਸਮਾਜ ਕਿਵੇਂ ਬਦਲੂਗੀ। ਫਿਰ ਮੈਨੂੰ ਐਂ ਲੱਗਿਆ, ਮੈਂ ਕਿਹਾ ਵੀ ਇਨਕਲਾਬ ਦੇ ਨਾਂ 'ਤੇ ਕੁਝ ਹੋਰ ਆ, ਵੀ ਇਹ ਉਹ ਜਥੇਬੰਦੀਆਂ ਨਹੀਂ ਹੈਗੀਆਂ, ਜਿਵੇਂ ਇਹ ਉਹ ਕਾਮਰੇਡ ਨਹੀਂ ਹੈਗੇ ਜਿਨ੍ਹਾਂ ਬਾਰੇ ਅਸੀਂ ਜਾਣਦੇ ਹਾਂ, ਤੇ ਜਿਹੜੇ ਉਹ ਮੇਰੇ ਲਈ ਆਦਰਸ਼ ਨੇ, ਹਲੇ ਵੀ ਆਦਰਸ਼ ਨੇ ਜਿਹੜੇ, ਵੀ ਇਹ ਉਹ ਨਹੀਂ ਹੈਗੇ ਬੰਦੇ, ਵੀ ਇਹਨਾਂ ਦਾ ਆਪਰੇਟ ਕਰਨ ਦਾ ਤਰੀਕਾ ਕੋਈ ਹੋਰ ਆ। ਫਿਰ 2024 'ਚ ਜੋ ਕਲਪਨਾ ਆਈ ਮੇਰੇ ਕੋਲ, ਉਹਨੇ ਮੈਨੂੰ ਦੱਸਿਆ ਮਈ ਦੇ ਵਿੱਚ, ਉਹਦੀ ਹਾਲਤ ਉਹ ਸੀ, ਕਲਪਨਾ ਵੀ ਸੁਸਾਈਡ ਕਰਨ ਵਾਲੀ ਹੀ ਸੀ ਸਮਝ ਲਓ, ਉਹਦੀ ਆਹ ਹਾਲਤ ਸੀ। ਉਹਦਾ ਇਹ ਪਿੱਛਾ ਕਰ ਰਹੇ ਸੀ, ਉਹਦਾ ਇਹ ਕਮਰਾ ਲੱਭ ਰਹੇ ਸੀ, ਉਹਦਾ ਸਬੂਤ ਵੀ ਹੈਗਾ, ਉਹਦਾ ਸਬੂਤ ਵੀ ਅਸੀਂ ਪੁਲਿਸ ਨੂੰ ਦਿੱਤਾ ਜਦੋਂ ਕਲਪਨਾ ਦਾ ਮਾਮਲਾ ਪੁਲਿਸ ਲੈ ਕੇ ਗਏ, ਤੇ ਮੈਂ ਉਦੋਂ ਇਹਨਾਂ ਦੇ ਟਾਰਗੇਟ 'ਤੇ ਆ ਗਿਆ। ਉਸ ਤੋਂ ਬਾਅਦ ਅੱਜ ਦਾ ਦਿਨ ਆ, ਮੈਂ, ਮੇਰੀ ਭਾਬੀ, ਮੇਰਾ ਭਰਾ, ਸਾਡੇ ਸਾਰਿਆਂ 'ਤੇ ਸਾਈਬਰ ਅਟੈਕ ਹੋਏ ਆ। ਉਹਦੇ ਬਾਰੇ ਸਾਈਬਰ ਪੁਲਿਸ ਨੂੰ ਅਸੀਂ 2 ਕੰਪਲੇਂਟਾਂ ਦੇ ਚੁੱਕੇ ਹਾਂ, 2 ਵਾਰੀ ਕੰਪਲੇਂਟ ਦੇ ਚੁੱਕੇ ਹਾਂ। ਪੁਲਿਸ ਕੁਛ ਨਹੀਂ ਕਰਦੀ। ਪੁਲਿਸ ਕਹਿੰਦੀ ਜੇ ਤੁਹਾਡਾ ਕੋਈ ਮਾਲੀ ਨੁਕਸਾਨ ਹੋਇਆ ਫਿਰ ਦੱਸੋ। ਮਤਲਬ ਜੇ ਤੁਹਾਨੂੰ ਈਮੇਲ 'ਤੇ ਕੋਈ ਗੰਦੀ ਘਟੀਆ ਭਾਸ਼ਾ ਵਿੱਚ ਕੋਈ ਧਮਕੀ ਆ ਗਈ, ਜਾਂ ਤੁਹਾਨੂੰ ਕਿਸੇ ਨੇ ਇੰਸਟਾਗ੍ਰਾਮ 'ਤੇ ID ਬਣਾ ਕੇ ਤੁਹਾਨੂੰ ਧਮਕੀ ਦੇਤੀ, ਵੀ ਉਹਦਾ ਅਸੀਂ ਕੁਛ ਨਹੀਂ ਕਰਾਂਗੇ, ਵੀ ਜੇ ਤੁਹਾਡਾ ਮਾਲੀ ਨੁਕਸਾਨ ਹੋਇਆ ਤਾਂ ਦੱਸੋ। ਉਹਦਾ ਇਹ ਫਾਇਦਾ ਚੱਕਦੇ ਨੇ। ਇਹ ਇਸ ਤਰ੍ਹਾਂ ਹੀ ਇਹਨਾਂ ਨੇ ਮਤਲਬ ਮੇਰੇ ਭਰਾ ਦੇ ਨਾਲ ਸਭ, ਮੇਰੇ ਭਰਾ ਨੂੰ ਜਿਵੇਂ ਜਿਹੜੀ ਧਮਕੀ ਵਗੈਰਾ ਵਾ ਜਿਹੜੇ ਸਕਰੀਨਸ਼ਾਟ ਨੇ ਮੈਂ ਤੁਹਾਨੂੰ ਦੇ ਦੂੰਗਾ ਤੁਹਾਡੀ ਤਸੱਲੀ ਲਈ, ਕਿਉਂਕਿ ਹੁਣ ਤੁਸੀਂ ਮੇਰੀ ਬਾਈਟ ਲੈ ਰਹੇ ਹੋ, ਅੱਗੇ ਚਲਾਓਗੇ ਚੈਨਲ 'ਤੇ।
ਸਾਨੂੰ ਤਾਂ ਭਾਵੇਂ ਹੋਵੇ ਵੀ, ਪਰ ਜਦੋਂ ਤੁਸੀਂ ਗੱਲ ਰੱਖਦੇ ਹੋ ਨਾ, ਤਾਂ ਜਿਹੜੇ ਸਾਨੂੰ ਦੇਖਣ ਵਾਲੇ ਉਹ ਲੋਕ ਹੁੰਦੇ ਆ, ਤਾਂ ਸੁਭਾਵਿਕ ਆ ਉਹ ਵਿਜ਼ੂਅਲ ਚੀਜ਼ਾਂ ਦੇ ਨਾਲ ਵੱਧ ਯਕੀਨ ਕਰਦੇ।
ਹਾਂ ਹਾਂ ਹੂੰ ਹੂੰ ਹਾਂ, ਬਿਲਕੁਲ ਬਿਲਕੁਲ। ਉਸ ਤੋਂ ਬਾਅਦ ਫਿਰ ਇਹਨਾਂ ਦਾ ਹੱਲੋ ਮਾਜਰਾ ਦੇ ਵਿੱਚ ਜਿਵੇਂ ਕੁਝ ਨਾਬਾਲਿਗ ਬੱਚਿਆਂ ਦੇ ਨਾਲ ਇਹਨਾਂ ਦਾ ਇੱਕ ਲੀਡਰ ਸੀਗਾ ਲਲਕਾਰ ਦਾ ਹੀ, ਉਹ ਰੇਪ ਕਰਦਾ ਸੀ।
ਉਹ ਗੱਲ ਜਦੋਂ ਮੈਨੂੰ ਇਹਨਾਂ ਦੇ ਹੀ ਅੰਦਰੋਂ ਹੀ ਬਾਹਰ ਆਏ ਕੋਈ ਸਾਥੀਆਂ ਨੇ ਦੱਸੀ, ਤਾਂ ਮੈਨੂੰ ਫਿਰ ਮੈਂ ਕਿਹਾ ਵੀ ਇਹ ਹੁਣ ਸਹਿਣਯੋਗ ਗੱਲ ਨਹੀਂ ਆ, ਵੀ ਇਹ ਤਾਂ ਹੁਣ ਅਸਹਿ ਗੱਲ ਹੋ ਗਈ। ਮਤਲਬ ਵੀ ਜੇ ਆਪ ਕੁਝ ਵੀ ਚੱਲੂਗਾ ਤੇ ਉਹਦੇ ਤੇ ਵੀ ਇਹ ਪਰਦਾ ਪਾਉਣਗੇ, ਫਿਰ ਕਿਵੇਂ ਆ, ਹਨਾ। ਫਿਰ ਇਹਨਾਂ ਜਦੋਂ ਮਸਲਾ ਮੈਂ ਸੋਸ਼ਲ ਮੀਡੀਆ ਤੇ ਚੱਕਿਆ ਪਹਿਲਾਂ, ਫਿਰ ਇਹਨਾਂ ਦੇ ਹੀ ਇੱਕ ਲੀਡਰ ਨੇ ਇੱਕ ਵਿਦਿਆਰਥੀ ਨੂੰ ਉਹ ਸਾਰਾ ਮਸਲਾ ਦੱਸਿਆ, ਉਹ ਉਹਨੂੰ ਐਕਸਪਲੇਨ ਕਰ ਰਿਹਾ ਸੀ ਵੀ ਅਸੀਂ ਅਸਲ ਵਿੱਚ ਮਸਲਾ ਐਂ ਹੋਇਆ ਸੀ, ਅਸੀਂ ਉਹਨੂੰ ਐਂ ਨਜਿੱਠਿਆ। ਉਹਦੀ ਰਿਕਾਰਡਿੰਗ ਵੀ ਮੇਰੇ ਕੋਲ ਹੈਗੀ ਆ, ਉਹ ਵੀ ਮੈਂ ਤੁਹਾਨੂੰ ਦੇ ਦੂੰਗਾ। ਤੇ ਉਹ ਜਦੋਂ ਉਹ ਮਸਲੇ ਤੇ ਇਹਨਾਂ ਨੇ ਬਿਲਕੁਲ ਚੁੱਪੀ ਧਾਰ ਕੇ ਰੱਖੀ। ਤੇ ਮੈਂ ਕਲਪਨਾ ਦਾ ਮਾਮਲਾ ਹੁਣ ਤੱਕ ਸਮਝ ਲਓ ਕੋਰਟ ਵਿੱਚ ਆ ਮਾਮਲਾ, ਹੁਣ ਐਡਵੋਕੇਟ ਹਰੀਸ਼ ਰਾਏ ਢਾਂਡਾ ਜੀ ਉਹਦਾ ਕੇਸ ਲੜ ਰਹੇ ਨੇ, ਕਿਉਂਕਿ ਕੇਸ ਲੜਨ ਲਈ ਸਾਡੇ ਕੋਲ ਪੈਸੇ ਨਹੀਂ ਸੀਗੇ। ਕੋਈ ਸਮਾਜਿਕ ਜਿਹੜਾ ਕੰਮ ਕਰਦਾ ਹੈ, ਕੋਈ ਇਸ ਤਰ੍ਹਾਂ ਦਾ ਵਕੀਲ ਹੀ ਇਹ ਕੇਸ ਨੂੰ ਲੈ ਸਕਦਾ ਸੀ, ਤਾਂ ਉਹਨਾਂ ਦੇ ਨਾਲ ਮਿਲ ਕੇ ਅਸੀਂ ਇੱਕ ਕੇਸ ਲਾਇਆ ਹੁਣ, ਕਿਉਂਕਿ ਪੁਲਿਸ ਨੇ ਉਹ 'ਤੇ ਕੋਈ ਕਾਰਵਾਈ ਨਹੀਂ ਕੀਤੀ, ਸਗੋਂ ਪੁਲਿਸ ਨੇ ਉਹੀ ਰਿਪੋਰਟ ਲਿਖੀ ਜੋ ਰਿਪੋਰਟ ਇਹਨਾਂ ਦੇ ਵੱਲੋਂ ਜਥੇਬੰਦੀ ਨੇ ਇਹਨਾਂ ਨੂੰ ਦਿੱਤੀ। ਮਤਲਬ ਪੁਲਿਸ ਨੂੰ ਐ ਮੈਨੇਜ ਕਰਦੇ ਨੇ ਵੀ ਪੁਲਿਸ ਉਹੀ ਲਿਖਦੀ ਆ ਜੋ ਇਹ ਕਹਿੰਦੇ ਨੇ। ਨਵਕਰਨ ਦਾ ਮਾਮਲਾ ਇਹਨਾਂ ਨੇ ਖਤਮ ਕਰ ਲਿਆ ਇੱਦਾਂ ਹੀ, ਕਲਪਨਾ ਦੇ ਮਾਮਲੇ 'ਚ ਰਿਪੋਰਟ ਬਣਾ ਕੇ ਉਹਨੂੰ ਠੰਡਾ ਕਰਤਾ, ਪਰ ਹੁਣ ਅਸੀਂ ਉਹਨੂੰ ਕੋਰਟ 'ਚ ਲਾਇਆ ਕਿਉਂਕਿ ਅਸੀਂ ਲੜਾਈ ਲੜਨੀ ਆ।
ਤੁਸੀਂ ਇਸ ਦੌਰ ਦੇ ਵਿੱਚ ਦਿਲਜੋਤ ਨੂੰ ਮਿਲਦੇ ਰਹੇ?
ਦਿਲਜੋਤ, ਹਾਂਜੀ, ਮੈਂ ਇੱਕ ਗੱਲ ਹੋਰ ਤੁਹਾਨੂੰ ਵੈਸੇ ਦੱਸ ਦੇਵਾਂ ਕਿ ਕਲਪਨਾ ਦੇ ਮਾਮਲੇ ਵਿੱਚ ਜਦੋਂ ਪੇਸ਼ੀ ਪਈ ਸੀ ਥਾਣੇ, ਤਾਂ ਉਦੋਂ ਦਿਲਜੋਤ ਇਹਨਾਂ ਦੇ ਨਾਲ ਆਈ ਸੀ, ਕਲਪਨਾ ਦੇ ਵਿਰੋਧ ਵਿੱਚ ਆਈ ਸੀ ਜਿਵੇਂ ਉਹਨਾਂ ਦੇ ਨਾਲ, ਤੇ ਉਹਨੇ ਆ ਕੇ ਸਾਈਨ ਵੀ ਕੀਤੇ ਸੀ ਉੱਥੇ ਉਹਦੇ ਵਿੱਚ। ਤੇ ਉਦੋਂ ਜਿਹੜੀ ਆਈਓ ਸੀਗੀ, ਆਈਓ ਨੇ ਦਿਲਜੋਤ ਨੂੰ ਕਿਹਾ ਸੀ ਵੀ ਤੂੰ ਕੀ ਕਰਦੀ ਇਹਨਾਂ ਨਾਲ? ਦਿਲਜੋਤ ਕਹਿੰਦੀ ਜੀ ਮੈਂ ਜਥੇਬੰਦੀ 'ਚ ਕੰਮ ਕਰਦੀ ਹਾਂ। ਆਈਓ ਨੇ ਉਦੋਂ ਕਲਪਨਾ ਨੂੰ ਇਹ ਕਿਹਾ ਸੀ, ਕਹਿੰਦੇ ਦੇਖ ਲਾ ਵੀ ਤੇਰੇ ਵਾਂਗੂ ਇਹ ਵੀ ਆਈ ਸੀ ਤੇ ਅੱਜ ਇਹਨਾਂ ਦੇ ਖਿਲਾਫ ਦਰਖਾਸਤ ਲੈ ਕੇ ਆਈ ਆ, ਵੀ ਕੱਲ੍ਹ ਨੂੰ ਤੂੰ ਨਾ ਆ ਜੀ। ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਇਹ ਦਿਨ ਮੈਨੂੰ ਦੇਖਣਾ ਪਊਗਾ, ਮੈਂ ਇੱਦਾਂ ਦਾ ਤਾਂ ਕੁਝ ਨਹੀਂ ਸੋਚ ਸਕਦਾ ਸੀਗਾ ਵੀ ਇੰਨੀ ਜਲਦੀ ਇਹ ਕੁਝ ਵੀ ਹੋਊਗਾ। ਹੁਣ ਦਿਲਜੋਤ ਦਾ ਜਿਹੜਾ ਮਾਮਲਾ ਇਹਦਾ ਹੋਰ ਸੰਗੀਨ ਆ, ਮਤਲਬ ਕਿਉਂਕਿ ਇਸ ਤੋਂ ਪਹਿਲਾਂ ਜਿਸ ਤਰ੍ਹਾਂ ਦੀ ਐਕਟੀਵਿਟੀ ਇਹ ਕਰਦੇ ਰਹੇ ਨੇ, ਜਿਸ ਤਰ੍ਹਾਂ ਮੇਰੇ ਪਰਿਵਾਰ ਨੂੰ ਇਹਨਾਂ ਨੇ ਜਿਸ ਤਰ੍ਹਾਂ ਕੀਤਾ, ਇਹ ਕੋਈ ਜਥੇਬੰਦੀ ਵਾਲੇ ਨਹੀਂ ਹੈਗੇ, ਇਹ ਗੈਂਗ ਹੀ ਆ, ਇਹ ਗੁੰਡਾ ਗੈਂਗ ਆ, ਤੇ ਇਹ ਸਾਬਤ ਕਰ ਸਕਦੇ ਹਾਂ ਅਸੀਂ। ਪੁਲਿਸ ਨੂੰ 2 ਮਹੀਨੇ ਪਹਿਲਾਂ ਸੀਪੀ ਕੰਪਲੇਂਟ ਦਿੱਤੀ ਅਸੀਂ, ਉਹਦੇ 'ਚ ਲਖਵਿੰਦਰ ਇਹਨਾਂ ਦਾ ਜਿਹੜਾ ਹੈਗਾ ਉਹ ਸਾਬਿਤ ਹੋ ਰਿਹਾ ਵਾ ਕਿ ਉਹ ਕਲਪਨਾ ਨੂੰ ਹਜੇ ਵੀ ਗੰਦੇ ਲਿੰਕ ਭੇਜ ਰਿਹਾ ਸੀ ਤੇ ਹਜੇ ਵੀ ਉਹ ਸਾਨੂੰ ਤੰਗ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਤੇ ਉਹ ਸਾਬਿਤ ਹੋ ਰਿਹਾ। ਉਹਦੇ ਬਾਰੇ ਮੈਂ ਇੱਕ ਰਿਕਾਰਡਿੰਗ ਉਹਦੀ ਉਹ ਸਭ ਕੁਝ ਵੀ ਦਿੱਤਾ।
ਕੋਈ ਕਾਰਵਾਈ ਫਿਰ ਕਿਉਂ ਨਹੀਂ ਕਰਦਾ ਇਹਨਾਂ ਤੇ?
ਕਿਉਂ ਨਹੀਂ ਕਰਦੇ? ਅਸੀਂ ਇਹ ਸੋਚ ਰਹੇ ਹਾਂ ਵੀ ਸੀਪੀ ਤੋਂ ADCP 4 ਨੂੰ ਗਈ, ਫਿਰ ਉਹੀ ADCP 4 ਜਿਹਨੂੰ ਕਲਪਨਾ ਦੀ ਪਹਿਲੀ ਕੰਪਲੇਂਟ ਗਈ ਸੀ ਸਾਲ ਪਹਿਲਾਂ, ਉਹ ਕੁਛ ਨਹੀਂ ਕੰਪਲੇਂਟ ਇਹਨਾਂ ਨੇ ਕਰਨੀ ਹੈਗੀ। ਉਹ ਇਹਨਾਂ ਨੇ 2 ਮਹੀਨੇ ਹੋ ਗਏ ਸਾਨੂੰ ਬੁਲਾਇਆ ਵੀ ਨਹੀਂ ਵੀ ਸਾਡਾ ਪੱਖ ਸੁਣਨ ਲਈ ਤਾਂ ਬੁਲਾ ਲਓ, ਜਿਹੜੀ ਅਸੀਂ ਰਿਕਾਰਡਿੰਗ ਦਿੱਤੀ ਹੈ ਜਾਂ ਜਿਹੜੀ ਅਸੀਂ ਉਹ 'ਚ ਸਕ੍ਰਿਪਟ ਲਾਈ ਆ ਉਹਦੇ ਬਾਰੇ ਹੀ ਬੁਲਾ ਲਓ ਸਾਨੂੰ, ਕੁਝ ਉਹਦੀ ਪੁਸ਼ਟੀ ਕਰ ਲਓ ਤੇ ਫਿਰ ਉਹਦੇ 'ਤੇ ਕੋਈ ਕਾਰਵਾਈ ਕਰ ਲਓ। ਕੁਛ ਵੀ ਨਹੀਂ ਕਰਦੀ ਪੁਲਿਸ। ਇਸ ਲਈ ਦਿਲਜੋਤ ਦੇ ਮਾਮਲੇ 'ਚ ਸ਼ੁਰੂ ਤੋਂ ਹੀ ਜਿਹੜਾ ਪੁਲਿਸ ਦਾ ਰਵੱਈਆ ਉਹ ਮੇਰੇ ਲਈ ਹੈਰਾਨੀ ਵਾਲੀ ਗੱਲ ਨਹੀਂ ਹੈ। ਮਤਲਬ ਮੈਂ ਬਿਲਕੁਲ ਵੀ ਹੈਰਾਨ ਨਹੀਂ ਹਾਂ ਵੀ ਪਹਿਲਾਂ ਫੇਸ ਕਰ ਮੈਂ 1.5 ਸਾਲ ਹੋ ਗਿਆ ਸਾਨੂੰ, ਅਸੀਂ ਧੱਕੇ ਖਾ ਰਹੇ ਹਾਂ।
ਪਹਿਲਾਂ ਫੇਸ ਕਰ ਚੁੱਕੇ।
ਮਤਲਬ ਕਲਪਨਾ ਜਿਵੇਂ ਜਿਹੜਾ ਪੁਲਿਸ ਦਾ ਰਵੱਈਆ ਹੈ ਉਹ ਇਹੀ ਹੁੰਦਾ ਵਾ, ਪੁਲਿਸ ਐਂ ਹੀ ਕਰਦੀ ਆ ਵੀ ਜਿਵੇਂ ਉਹਨਾਂ ਨੇ ਪਰਚਾ ਦਰਜ ਨਾ ਕਰਨ ਦਾ ਬਹਾਨਾ ਲੱਭਣਾ।
ਕੁਝ ਨਾ ਕੁਝ ਕਹਿ ਕੇ ਤੁਹਾਨੂੰ ਜਿਵੇਂ ਟਰਕਾ ਦੇਣਾ, ਤੁਹਾਨੂੰ ਭੇਜ ਦੇਣਾ ਅਗਲੀ ਤਰੀਕ।
ਮੈਂ ਤਾਂ ਜਿਹੜੀਆਂ ਜਥੇਬੰਦੀਆਂ ਵਾਲਿਆਂ ਨੂੰ ਜਾਣਦਾ, ਉਹਨਾਂ ਤੇ ਜੇ ਇੱਕ ਪਰਚਾ ਪਾਉਂਦੇ ਹੋਏ ਪੁਲਿਸ ਤਾਂ ਵੱਧ ਪਾਉਣ ਦੀ ਕੋਸ਼ਿਸ਼ ਕਰੂਗੀ ਹੈ।
ਹਾਂ, ਇਹੀ ਗੱਲ ਆ ਨਾ। ਦੇਖੋ, ਜਿਹੜੀ ਇਨਕਲਾਬੀ ਜਥੇਬੰਦੀਆਂ ਦੇ ਲੀਡਰ ਨੇ, ਜਿਹੜੇ ਕਿਸਾਨ ਜਥੇਬੰਦੀਆਂ ਨੇ, ਉਹਨਾਂ ਦੇ ਲੀਡਰਾਂ ਨੂੰ ਤਾਂ ਪੁਲਿਸ ਘਰੇ ਜਾ ਜਾ ਕੇ ਚੱਕਦੀ ਆ, ਤੇ ਉਹਨਾਂ ਤੇ ਕੋਈ ਕੇਸ ਨਹੀਂ ਵੀ ਹੁੰਦਾ ਤਾਂ ਵੀ ਚੱਕਦੀ ਆ। ਉਹਨਾਂ ਤੇ ਤਾਂ ਪੁਲਿਸ ਝੂਠਾ ਕੇਸ ਵੀ ਪਾਉਂਦੀ ਆ। ਪਰ ਇਹਨਾਂ ਤੋਂ ਪੁਲਿਸ ਕੋਹਾਂ ਦੂਰ ਹੁੰਦੀ ਆ ਵੀ ਇਹਨਾਂ ਤੇ ਕੇਸ ਨਾ ਪੈ ਜੇ ਕੋਈ। ਇਹਨਾਂ ਨੂੰ ਬਚਾਉਣ ਦੇ ਲਈ ਪੁਲਿਸ ਪੂਰੀ ਤਰ੍ਹਾਂ ਜਿਵੇਂ ਨਿੱਠ ਕੇ ਕੰਮ ਕਰਦੀ ਆ। ਤੇ ਉਹ ਪੁਲਿਸ ਇਹਨਾਂ ਨਾਲ ਇਸ ਤਰ੍ਹਾਂ ਕਿਉਂ ਕਰਦੀ ਹੈ ਕਿ ਇਹ ਉਸੇ ਟਾਈਮ ਯਾਨੀ ਉਸ ਥਾਣੇ ਮੁਖੀ ਨਾਲ ਕੁਝ ਇਹੋ ਜਿਹੀ ਉਹ ਕਰਦੇ ਨੇ, ਸਾਂਝ ਪੈਦਾ ਕਰਦੇ ਨੇ, ਜਾਂ ਫਿਰ ਇਹ ਵੈਸੇ ਹੀ ਮੈਨੂੰ ਐਂ ਲੱਗਦਾ ਵੀ ਸ਼ਾਇਦ ਇਹ ਸਰਕਾਰੀ ਹੀ ਬੰਦੇ ਨੇ ਜਿਹੜੇ ਬੈਠੇ ਹੀ ਜਥੇਬੰਦੀਆਂ 'ਚ ਇਸ ਲਈ ਨੇ ਤਾਂ ਕਿ ਜਥੇਬੰਦੀਆਂ ਹੀ ਬਦਨਾਮ ਹੋ ਜਾਣ। ਹੁਣ ਜਿਵੇਂ ਕਿਸਾਨ ਅੰਦੋਲਨ ਐਡਾ ਵੱਡਾ ਚੱਲਿਆ, ਉਦੋਂ ਇਹ ਜਿਹੜੇ ਬੰਦੇ ਨੇ, ਆਹੀ ਸੁਖਵਿੰਦਰ ਲਖਵਿੰਦਰ, ਇਹ ਕਿਸਾਨ ਅੰਦੋਲਨ ਦੇ ਖਿਲਾਫ ਲਿਖਦੇ ਰਹੇ ਨੇ। ਇਹਨਾਂ ਦੇ ਪੇਜ ਚੈੱਕ ਕਰੋ, ਇਹਨਾਂ ਦੇ ਪਰਚੇ ਚੈੱਕ ਕਰੋ, ਇਹਨਾਂ ਦਾ ਅਖਬਾਰ ਚੈੱਕ ਕਰੋ, ਇਹ ਉਹ ਸਾਰੇ ਜਥੇਬੰਦੀਆਂ ਨੂੰ, ਕਿਸਾਨ ਅੰਦੋਲਨ ਨੂੰ ਭੰਡਦੇ ਰਹੇ ਨੇ। ਇਹ ਬੜੀ ਹੈਰਾਨੀ ਵਾਲੀ ਗੱਲ ਆ। ਇਹ ਕਹਿੰਦੇ ਵੀ ਅਸੀਂ ਤਾਂ ਜੀ ਇਨਕਲਾਬ ਨਹੀਂ, ਇਨਕਲਾਬ ਤਾਂ ਮਜ਼ਦੂਰ ਕਰਨਗੇ। ਮਜ਼ਦੂਰਾਂ 'ਚ ਇਹਨਾਂ ਦਾ ਜਿਹੜਾ ਕੰਮ ਹੈਗਾ, ਉਹ ਜਾ ਕੇ ਤੁਸੀਂ ਦੇਖ ਲਓ 20 ਸਾਲ ਤੋਂ ਕੀ ਕਰ ਰਹੇ ਨੇ। ਇਹਨਾਂ ਨੇ ਇੱਕ ਲਾਇਬ੍ਰੇਰੀ ਬਣਾਈ ਆ, ਉਹ ਲਾਇਬ੍ਰੇਰੀ 'ਚ ਮਜ਼ਦੂਰਾਂ ਦੇ ਬੱਚਿਆਂ ਨੂੰ ਪੜ੍ਹਾਉਣ ਲਈ। ਮੈਂ ਵੀ ਕਈ ਉੱਥੇ ਗਿਆ ਕਈ ਵਾਰੀ, ਮੈਂ ਵੀ 4-4 ਘੰਟੇ ਦੇ ਸਾਇੰਸ ਕੈਂਪ ਲਾਏ ਉੱਥੇ। ਉਹ ਬੱਚੇ ਸਿਰਫ ਇਹਨਾਂ ਲਈ ਇੱਕ ਮਸਾਲਾ ਨੇ ਦਿਖਾਉਣ ਲਈ ਵੀ ਅਸੀਂ ਉਹ ਦਿਖਾਵਾਂਗੇ, ਤੇ ਜਿਹੜੇ NRI ਬਾਹਰ ਬੈਠੇ ਨੇ, ਜਿਹੜੇ ਲਹਿਰ ਦੇ ਕੁਝ ਹਮਦਰਦ ਹੁੰਦੇ ਨੇ, ਜਿਹੜੇ ਕਾਮਰੇਡਾਂ ਨੂੰ ਚੰਗਾ ਸਮਝਦੇ ਨੇ, ਵੀ ਉਹ ਕਹਿਣਗੇ ਦੇਖੋ ਯਾਰ ਇਹ ਮਜ਼ਦੂਰਾਂ ਦੇ ਬੱਚੇ ਨੂੰ ਪੜ੍ਹਾ ਰਹੇ ਨੇ। ਉੱਥੋਂ ਫਿਰ ਇਹਨਾਂ ਨੂੰ ਉਹ ਚੰਗਾ ਫੰਡ ਦਿੰਦੇ ਨੇ ਤੇ ਰੈਗੂਲਰ ਫੰਡ ਦਿੰਦੇ ਨੇ, ਦਸਵੰਧ ਕੱਢਦੇ ਨੇ ਲੋਕ। ਜਿਵੇਂ ਅਸਲ ਵਿੱਚ ਹੁਣ ਕੀ ਹੈ, ਇਹ ਇਹਨਾਂ ਨੇ ਉਸ ਚੀਜ਼ ਨੂੰ ਕਾਰੋਬਾਰ ਬਣਾ ਲਿਆ। ਜਿਵੇਂ ਕਈ NGO ਤੇ ਦੋਸ਼ ਲੱਗਦੇ ਨੇ ਵੀ ਇਹਨਾਂ ਨੇ ਪੈਸੇ ਖਾ ਲਏ। ਹੁਣ ਇਹਨਾਂ ਨੇ ਨਾਂ ਵੀ ਆਪਣਾ ਕੀ ਰੱਖਿਆ ਵੀ ਮਤਲਬ ਵੀ ਅਸੀਂ ਲਲਕਾਰ, ਹਨਾ, ਤੇ ਜਥੇਬੰਦੀਆਂ ਦੇ ਵਾਂਗੂ ਇਹ ਵਿਚਰਨ ਦਾ ਉਹਨਾਂ ਨੇ ਬਣਾ ਲਿਆ। ਹਰੇਕ ਜਥੇਬੰਦੀ 'ਚ ਦੋ ਦੋ ਬੰਦੇ ਬਣਾ ਲਏ, ਉਹੀ ਦੋ ਪ੍ਰਧਾਨ ਹੁੰਦੇ ਨੇ। ਗਿਣਤੀ ਦੇ ਨੇ, ਮੈਂ ਗਿਣਤੀ ਤੇ ਤੁਹਾਨੂੰ ਲਿਖ ਕੇ ਦੱਸ ਸਕਦਾ, ਮੈਂ ਤਾਂ ਕੱਲਾ ਕੱਲਾ ਇਹਨਾਂ ਦਾ ਬੰਦਾ ਜਾਣਦਾ, ਤੁਸੀਂ ਗਿਣ ਗਿਣ ਸਕਦੇ ਹੋ ਉਂਗਲਾਂ ਤੇ। ਤੇ ਜਥੇਬੰਦੀਆਂ ਵੀ ਉਨੀਆਂ ਬਣਾਈ ਬੈਠੇ ਆ। ਜਿਵੇਂ ਸ਼ੋਅ ਐਂ ਕਰਦੇ ਕਿ ਜਿਵੇਂ ਅਸੀਂ ਕਿੱਡਾ ਕੁ ਵੱਡਾ ਅਸੀਂ ਨਾ ਕਿਤੇ ਕੋਈ ਉਹ ਇਨਕਲਾਬ ਕਰਨ ਜਾ ਰਹੇ ਹਾਂ, ਪਰ ਅੰਦਰ ਖਾਤੇ ਇਨਕਲਾਬ ਇਹਨਾਂ ਦਾ ਇਹੀ ਆ।
ਪਰ ਮੇਰੇ ਕੋਲ ਇਹੋ ਜਿਹੇ ਵੀ ਕਈ ਕੇਸ ਆਉਂਦੇ ਆ ਜਿਹਦੇ 'ਚ ਕਿਸੇ ਨੂੰ ਘਰ ਦੀ ਜ਼ਮੀਨ ਤੱਕ ਵੇਚਣ ਨੂੰ ਕਿਹਾ ਗਿਆ ਕਿ ਤੂੰ ਘਰਦਿਆਂ ਨੂੰ ਟੁੱਟ ਕੇ ਪਹਿਲਾਂ ਜਾ ਹਿੱਸਾ ਲੈ ਆਪਦਾ।
ਹਾਂ ਬਿਲਕੁਲ ਬਿਲਕੁਲ ਕਿਹਾ ਗਿਆ। ਜਿਵੇਂ ਇਹ ਮੰਨ ਲਓ ਕੋਈ ਨੌਜਵਾਨ ਆ, ਹੁਣ ਆਇਆ ਇਹਨਾਂ 'ਚ, ਇਹ ਪਹਿਲਾਂ ਤਾਂ ਉਹਦਾ ਦੇਖ ਲੈਂਦੇ ਨੇ ਵੀ ਉਹਦੇ ਪਿੱਛੇ ਕੀ ਕੀ ਆ, ਉਹਦੀ ਪ੍ਰਾਪਰਟੀ ਕੀ ਆ, ਫਿਰ ਉਹਦਾ ਪੁਸ਼ਤੈਨੀ ਸੰਪਤੀ ਕੀ ਆ, ਉਹਦੇ 'ਚ ਹਿੱਸਾ ਕੀ ਬਣਦਾ। ਇਹ ਉਹਦੇ ਲਈ ਵੀ ਉਕਸਾਉਂਦੇ ਨੇ ਵੀ ਉਹ ਤੁਸੀਂ ਵੇਚ ਬੂਚ ਕੇ ਆਓ। ਘਰਦਿਆਂ ਨੂੰ ਇਹ ਕੀ ਕਰਦੇ ਨੇ, ਮਾਂ-ਬਾਪ ਨੂੰ ਇਹ ਕਹਿੰਦੇ ਨੇ ਵੀ ਇਹ ਤਾਂ ਜਿਹੜਾ ਪ੍ਰਾਪਰਟੀ ਤੇ ਬੈਠੇ ਹੋਏ ਨਾਗ ਨੇ। ਜਿਵੇਂ ਇਹ ਉਹਦੇ ਸੁਖਵਿੰਦਰ ਦੀ ਭਾਸ਼ਾ ਇਹ। ਕੁੜੀਆਂ ਨੂੰ ਕੀ ਕਹਿੰਦੇ ਨੇ ਇਹ? ਅੱਛਾ, ਇਹ ਡਾਇਲੋਗ ਮੁੰਡਿਆਂ ਲਈ ਨਹੀਂ ਹੁੰਦਾ, ਇਹ ਕੁੜੀਆਂ ਲਈ ਹੁੰਦਾ ਵੀ ਜੇ ਤੁਸੀਂ ਇਨਕਲਾਬ ਕਰਨ ਲਈ ਆਉਣਾ ਤਾਂ ਪਿਛਲੇ ਪੁੱਲ ਸਾਰੇ ਉਡਾ ਕੇ ਆਓ। ਉਹ
ਮੁੰਡਿਆਂ ਲਈ ਕਿਉਂ ਨਹੀਂ ਹੁੰਦਾ? ਕਿਉਂਕਿ ਮੁੰਡਿਆਂ ਕੋਲ ਪ੍ਰਾਪਰਟੀ ਹੁੰਦੀ ਆ।
ਹਾਂ ਨਹੀਂ, ਮਤਲਬ ਮੁੰਡਿਆਂ ਲਈ ਜਿਵੇਂ ਦੇਖੋ, ਮੁੰਡੇ ਤਾਂ ਵੈਸੇ ਵੀ ਆਜ਼ਾਦ ਨੇ, ਮੁੰਡਾ ਅੱਜ ਹੈਗਾ, ਅੱਜ ਜਥੇਬੰਦੀ ਨਹੀਂ ਹੈਗਾ, ਗੱਲ ਉਹ ਇੰਨਾ ਨਹੀਂ ਉਹ ਕਰਦਾ, ਪਰ ਕੁੜੀਆਂ ਨੂੰ ਮਾਂ ਪਿਓ ਵੱਲੋਂ ਰੋਕ ਟੋਕ ਹੁੰਦੀ ਨਾ ਵੀ ਤੂੰ ਕਿੱਥੇ ਚੱਲੀ ਆ, ਕਿਹੜੀ ਮੀਟਿੰਗ ਆ ਜਾਂ ਕੀ ਆ। ਇਹ ਉਸ ਚੀਜ਼ ਨੂੰ ਐ ਪੇਸ਼ ਕਰਦੇ ਆ ਵੀ ਜਿਹੜੇ ਮਾਤਾ ਪਿਤਾ ਨੇ, ਦੇਖੋ ਉਹ ਤਾਂ ਤੁਹਾਡੇ ਪੈਰਾਂ 'ਚ ਸੰਗਲ ਪਾ ਰਹੇ ਨੇ, ਇਸ ਲਈ ਤੁਸੀਂ ਤਾਂ ਘਰ ਛੱਡ ਕੇ ਹੀ ਆਓ। ਉਹ ਕਹਿੰਦੇ ਮੁੰਡਾ ਭਾਵੇਂ ਆਪਣੇ ਘਰੋਂ ਰਹਿ ਕੇ ਕੰਮ ਕਰ ਲਵੇ, ਪਰ ਕੁੜੀ ਨੂੰ ਤਾਂ ਘਰ ਛੱਡ ਕੇ ਆਉਣਾ ਚਾਹੀਦਾ। ਇਹ ਕਹਿੰਦੇ ਵੀ ਮਤਲਬ ਪਿਛਲੇ ਪੁਲ ਉਡਾ ਕੇ ਆਓ, ਮਤਲਬ ਵਾਪਸੀ ਦਾ ਕੋਈ ਰਸਤਾ ਨਾ ਹੋਵੇ ਤੁਹਾਡੇ ਕੋਲ, ਵਾਪਸੀ ਦਾ ਰਸਤਾ ਖਤਮ ਕਰਕੇ ਆਓ। ਉਦਾਹਰਨਾਂ ਦਊਗਾ ਉਹ ਪਿੱਛੋਂ ਕੋਈ ਬਾਲਸ਼ਵਿਕਾਂ ਦੀਆਂ ਜੀ, ਰੂਸੀ ਇਨਕਲਾਬ ਦੀਆਂ, ਜਿਵੇਂ ਉਹ ਜਿਸ ਤਰ੍ਹਾਂ ਦੀ ਗੱਲ ਕਰਦਾ, ਉਹ ਇਹੋ ਜਿਹਾ ਬਣਾਉਂਦਾ ਕਿ ਜਿਹੜਾ ਵਿਦਿਆਰਥੀ ਆ ਜਾਂ ਕੋਈ ਨਵਾਂ ਨੌਜਵਾਨ ਆ, ਉਹ ਤਾਂ ਇੰਪ੍ਰੈਸ ਹੋ ਜਾਂਦਾ ਵੀ ਬਿਲਕੁਲ ਆਹ ਗੱਲ ਬਿਲਕੁਲ ਸਹੀ ਆ। ਤੇ ਉਸ ਉਮਰ 'ਚ ਜਿਹੜੇ ਨੌਜਵਾਨ ਆ ਉਹਨਾਂ ਨੂੰ ਭਟਕਾਉਣਾ ਬਹੁਤ ਆਸਾਨ ਹੁੰਦਾ ਆ।
ਤਾਂ ਬਹੁਤ ਬਹੁਤ ਧੰਨਵਾਦ। ਬਾਈ ਦੀਆਂ ਗੱਲਾਂ ਦਿਖਾਉਣ ਦਾ ਮਕਸਦ ਇੱਕ ਹੀ ਸੀ ਵੀ ਤੁਸੀਂ ਵੀ ਸਮਝੋ ਥੋੜਾ ਜਿਹਾ ਤੇ ਇਸ ਲਹਿਰ ਨੂੰ, ਇਸ ਲੜਕੀ ਦੇ ਇਨਸਾਫ ਦੀ ਗੱਲ ਨੂੰ ਆਪਾਂ ਹੋਰ ਅੱਗੇ ਤੋਰੀਏ।